ਸਪੀਕਰ ਹੈ ਡਾਕਟਰ ਸੁਖਮੰਦਰ ਸਿੰਘ ਜੀ from Santa Clara University, California. ਸੋ ਇਹ ਪ੍ਰੋਫੈਸਰ ਹੈ ਇੰਜੀਨੀਅਰਿੰਗ ਦੇ, ਪਰ ਸਿੱਖੀ ਨਾਲ ਬਹੁਤ ਜੁੜੇ, ਸਾਡੇ ਫੋਰਮ ਦੇ ਵੀ ਬੜੇ ਐਸਟੀਮਡ ਮੈਂਬਰ ਹੈ। ਸੋ ਡਾਕਟਰ ਸਾਹਿਬ ਦਾ ਹੈਗਾ Development of Morality and Ethics in Sikhi. Doctor Sahib, welcome ਜੀ, ਤੁਸੀਂ ਸ਼ੁਰੂ ਕਰੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਕਚੁਅਲੀ ਬਹੁਤ ਜ਼ਿਆਦਾ ਟਾਪਿਕ ਕਵਰ ਹੋ ਚੁੱਕੇ ਨੇ ਔਰ ਜਿਸ ਤਰ੍ਹਾਂ ਤੁਸੀਂ ਬਿਗਿਨਿੰਗ 'ਚ ਕਿਹਾ ਸੀਗਾ, education is essential for the growth, economic, political of any country, so this has to be there. I will not, I just restructuring my talk in the light of what has been already talked. Service ਬਾਰੇ ਹੋ ਚੁੱਕਿਆ ਹੈਗਾ, ਜਿਸ ਤਰ੍ਹਾਂ ਨਾਲ ਕਿ ਕਿਸ ਤਰ੍ਹਾਂ ਸਟੂਡੈਂਟ ਨੇ, ਉਸ ਤੋਂ ਬਾਅਦ ਐਜੂਕੇਸ਼ਨ ਸਿਸਟਮ, ਪੁਰਾਣੇ ਰਿਵਾਜ, ਸਭ ਕੁਝ। ਕਿਉਂਕਿ ਮੇਰਾ ਟਾਪਿਕ ਜਿਹੜਾ Development of Morality and Ethics in Sikhi, I will start with a little incident. Faculty club ਦੇ ਵਿੱਚ ਆਮ ਤੌਰ ਤੇ ਲੰਚ ਲੈਣ ਜਾਂਦੇ ਆ ਤੇ ਉੱਥੇ ਕਈ ਟੇਬਲ ਦੇ ਵਿੱਚ ਇਕੱਠੇ ਸਾਂਝੇ ਬਿਜ਼ਨਸ ਦੇ ਪ੍ਰੋਫੈਸਰ ਤੇ ਲਾਅ ਦੇ ਵੀ ਬੈਠੇ ਹੁੰਦੇ ਆ ਤੇ ਆਪਦੀ ਗੱਪਾਂ ਸ਼ੱਪਾਂ ਮਾਰਦੇ ਆ। ਇੱਕ ਦਿਨ ਕੀ ਹੋਇਆ, ਮੈਂ ਲਾਅ ਦੇ ਪ੍ਰੋਫੈਸਰ ਨੂੰ ਕਿਹਾ, "What is the purpose of education?" ਉਹ ਕਹਿੰਦੇ, "You must know. Why are you asking this question?" I said, "No, not the business professor. Please, you don't answer that. I want to have this answer by only the law professors." ਉਹ ਬੜੇ ਹੈਰਾਨ ਹੋਏ, ਕਹਿੰਦੇ, ਤੂੰ ਆਪ ਦੱਸ ਕਿ why are you asking this question? ਮੈਂ ਕਿਹਾ, ਮੈਂ ਤਾਂ ਪੁੱਛ ਰਿਹਾ ਇਹ ਕੁਐਸਚਨ ਕਿ 14, ਪਹਿਲਾਂ 12 ਉਹ ਤੇ 4 ਸਾਲ ਉਹ, 16 ਸਾਲ ਲਾ ਕੇ ਬੱਚਾ ਪੜ੍ਹਦਾ ਹੈ, ਫਿਰ 3 ਸਾਲ ਤੁਹਾਡੇ ਕੋਲੇ ਆਉਂਦਾ ਹੈ, ਤੁਸੀਂ ਉਹਨੂੰ ਜੇਡੀ ਤੇ ਲਾ ਦੀ ਡਿਗਰੀ ਦੇ ਦਿੰਦੇ ਹੋ, ਫਿਰ 1 ਸਾਲ ਪ੍ਰੋਫੈਸ਼ਨਲ ਬਣਦਾ ਹੈ, ਪ੍ਰੋਫੈਸ਼ਨਲ, ਤੇ ਉਹ ਜਾਂਦਾ ਕਾਂਗਰਸਮੈਨ ਚ। What is their ethics? How they're operating? Look at their conscience, how low they have fallen. What's going on? We hear these news day after day. Is this the purpose of education? In other words, there is no ethics left, there's no morality left when they make decision ਕਿਹਨੂੰ ਵੋਟ ਪਾਈਏ ਤੇ ਕੌਣ ਅੱਗੇ ਆਵੇ। Isn't it going on? Actually going on all over the world. ਬੜੇ ਬੜੇ ਬਿਊਰੋਕਰੇਟ ਨੇ ਸਾਡੇ, ਬੜੇ ਬੜੇ ਹੋਰ ਬੜੇ ਚੱਕੇ, they are highly educated. Look at the way they're operating. ਤਾਂ ਉਹ ਮੈਨੂੰ ਕਹਿਣ ਲੱਗੇ, "Oh, I see, but we do teach ethics and morality. ਬੱਚੇ ਪੜ੍ਹਦੇ ਨੇ, 12ਵੀਂ ਚ ਪੜ੍ਹਦੇ ਨੇ, ਇੰਗਲਿਸ਼ ਪੜ੍ਹਦੇ ਨੇ। They were, what happened? Where is this left out? Where has it evaporated away?" ਉਹ ਕਹਿੰਦੇ, ਫਿਰ ਤੁਸੀਂ ਦੱਸੋ ਮੈਨੂੰ, ਕਹਿੰਦੇ, according to your religion, how could ethics and morality be taught so it does not evaporate away? It goes with the people, so the people operate at ethical and moral values, because there's a complete and enormous degeneration on this particular aspects.
Well, then I looked deeply into our own Sikhi. ਮੈਂ ਕਿਹਾ, ਇਹ ਗੱਲ ਕੀ ਹੈਗੀ ਹੈ? ਕਿਉਂਕਿ ਬੰਦਾ ਜਿਹੜਾ ਹੈ ਨਾ, ਕਾਮ, ਕ੍ਰੋਧ, ਲੋਭ, ਹੰਕਾਰ ਦੇ ਢਹੇ ਚੜ੍ਹੇ ਰਹਿੰਦਾ ਹੈ। Here and there, ਕੋਈ ਬੜੇ ਬੜੇ ਬੰਦਿਆਂ ਨੇ ਮਾਰਕਾ ਮਾਰ ਕੇ ਵੀ, you know, ਆਪਣੇ ਬਲ ਬੂਤੇ ਦੇ ਤੇ ਕਾਫੀ ਹਾਈ ਪੈਡੈਸਟਲ ਚ ਕਹਿੰਦਾ, ਪਰ ਕਿਸੇ ਨਾ ਕਿਤੇ ਉਹ ਕਿਸੇ ਨਾ ਕਿਸੇ ਚੀਜ਼ ਦੇ ਵਿਕਟਮ ਹੋ ਕੇ they fall into this big pedestal they have achieved. Still others ਜਿਹੜੇ ਕਿ ਉਹ ਠੀਕ ਹੈ, they driven by ego or sometime individual glory, they keep working, doing great job, but at the end they end up with some emptiness and fatigue. ਮਤਲਬ ਐਸੀ ਕੋਈ ਚੀਜ਼ ਕਿਹੜੀ ਹੈਗੀ ਹੈ ਸਿੱਖੀ ਦੇ ਵਿੱਚ ਵੀ ਜਿਹੜੀ ਕਿ ਸਾਰੇ ਜਿੰਦੇ ਢਹੇ ਚੜ੍ਹੇ ਰਹਿੰਦੇ ਆ, ਗੱਲ ਕੀ ਹੈਗੀ ਹੈ? ਇਹ ਤੇ ਐਥਿਕਸ ਨੂੰ ਸਾਡੇ ਨੂੰ ਇਰੋਡ ਕਰਦੇ ਨੇ ਤੇ ਇਹੀ ਇਸ ਹਰਡਲ ਨੇ। ਤੇ ਮੇਰੇ ਕੋਲ ਇੱਕ ਗੁਰ ਸਾਹਿਬ ਗੁਰਬਾਣੀ ਦਾ ਇਹ ਆਇਆ ਵਾ ਕਿ ਰਾਖ ਪਿਤਾ ਪ੍ਰਭ ਮੇਰੇ, ਮੋਹਿ ਔਰਗੁਣ ਸਭ ਗੁਣ ਤੇਰੇ, ਮੈਂ ਨਿਰਗੁਣ ਸਭ ਗੁਣ ਤੇਰੇ, ਪੰਚ ਬਿਖਾਦੀ ਏਕ ਗਰੀਬਾ ਰਾਖੋ ਰਾਖਣਹਾਰੇ, ਖੇਦ ਕਰੇ ਔਰ ਬਹੁਤ ਸੰਤਾਵੈ ਆਇਆ ਸਰ ਤੁਹਾਰੇ। ਹਰ ਹਰ ਹਾਰੋ ਅਨਕ ਬਹੁ ਭਾਤੀ, ਛੋਡੈ ਕਤਹੂ ਨਾਹੀ। ਏਕ ਬਾਤ ਸੁਣ ਸਾਧ ਸੰਗਤ ਮਿਟ ਜਾਈ। ਸੰਤ ਮਿਲੇ ਮੋਹਿ ਉਨਸੇ ਧੀਰਜ ਪਾਇਆ, ਸੰਤੀ ਮੰਤੀ ਦਿਓ ਨਿਰਭਉ, ਗੁਰ ਕਾ ਸ਼ਬਦ ਕਮਾਇਆ। ਇੱਥੇ ਆਉਂਦੀ, ਗੁਰ ਕਾ ਸ਼ਬਦ ਕਮਾਇਆ। ਜੀਤ ਲਏ ਉਹ ਪੰਜ ਬਖਾਦੀ, ਸਹੀ ਸੁਹੇਲੀ ਰਾਣੀ, ਕਹੋ ਨਾਨਕ ਮਨ ਭਇਆ ਪ੍ਰਗਾਸਾ, ਪਾਇਆ ਨਦਰ ਬਾਣੀ। ਤੇ ਗੁਰੂ ਸਾਹਿਬ ਤੇ ਕਹਿੰਦੇ ਨੇ, ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਇਹਦਾ ਮਤਲਬ ਇਹ ਹੋਇਆ ਕਿ ਦੁਨੀਆ ਦੇ ਤਖਤੇ ਤੇ ਬੜੇ ਬੜੇ ਪ੍ਰੀਚਰਸ ਹੋਏ ਨੇ, ਟੀਚਰਸ ਹੋਏ ਨੇ, ਰਿਫਾਰਮਰਸ ਹੋਏ ਨੇ, ਗਾਈਡਸ ਹੋਏ ਨੇ। ਉਹਨਾਂ ਦਾ ਮਤਲਬ ਹੈ ਸਿੱਖਿਆ ਦੇ ਦੇਣੀ, ਨਾਲੇਜ ਦੇ ਦੇਣਾ ਵੀ ਆਹ ਚੰਗਾ ਤੇ ਆਹ ਮਾੜਾ। But in fact, true learning is not merely knowing, but being. Alcoholic ਨੂੰ ਸ਼ਰਾਬ ਦੇ ਨੁਕਸ ਬਾਰੇ ਬਹੁਤ ਜ਼ਿਆਦਾ ਪਤਾ ਹੈ, ਪਰ ਫਿਰ ਵੀ ਚੇਂਜ ਨਹੀਂ ਕਰ ਸਕਦਾ। What is that being, you know? ਉਹ ਕੈਸੀ ਚੀਜ਼ ਹੈਗੀ ਹੈ? ਇਹਦਾ ਮਤਲਬ ਇਹ ਹੋਇਆ ਕਿ ਜਿੰਨਾ ਚਿਰ ਅਸੀਂ ਉਸ ਬੀਇੰਗ ਨੂੰ ਨਹੀਂ ਫੜਦੇ, ਜਿਵੇਂ ਗੁਰਬਾਣੀ ਕਹਿੰਦੀ ਹੈ, ਓਨਾ ਚਿਰ ਅਸੀਂ ਕਿਸੇ ਨਾ ਕਿਸੇ ਵੇਲੇ ਮੋਰੈਲਿਟੀ ਤੋਂ, ਐਥਿਕਸ ਤੋਂ ਗਿਰੇ ਰਵਾਂਗੇ। For a moment, let's hold on to this one, another incident. ਕਿਉਂਕਿ ਮੈਂ ਬਰਕਲੇ ਪੜ੍ਹਿਆ, ਉੱਥੋਂ ਦੇ ਸਿੱਖ ਸਟੂਡੈਂਟ ਐਸੋਸੀਏਸ਼ਨ ਹੈ, ਸੈਨ ਹੋਜ਼ੇ ਯੂਨੀਵਰਸਿਟੀ ਵੀ ਹੈਗੀ ਹੈ, ਤੇ ਸਟੂਡੈਂਟ ਮੈਨੂੰ ਵੇਲੇ ਕੁਵੇਲੇ ਬੁਲਾਉਂਦੇ ਰਹਿੰਦੇ ਨੇ ਉਹਨਾਂ ਦੀ ਐਨੂਅਲ ਫੰਕਸ਼ਨ ਦੇ ਵਿੱਚ। ਚਲੋ, ਕੁਐਸਚਨ ਉੱਠਿਆ, ਮੁੰਡਾ ਕਹਿੰਦਾ ਜੀ, ਜਪਜੀ ਸਾਹਿਬ ਤੇ ਸੁਖਮਨੀ ਦਾ ਕੀ ਫਾਇਦਾ ਹੈ ਸਾਨੂੰ, ਇਹ ਜ਼ਿਆਦਾ ਏ ਗ੍ਰੇਡ ਲੈ ਦੇਣਗੇ, ਹਰ ਰੋਜ਼ ਮੈਂ ਕਰ ਦੇਣਾ। ਇੱਕ ਮੁੰਡਾ ਕਹਿੰਦਾ ਜੀ, ਮੈਂ ਅੰਮ੍ਰਿਤ ਛਕਿਆ, ਦਬਾ ਦਬਾ ਉਲਾਂਭਾ ਲਾ ਕੇ ਜਾਨਾ ਤੇ ਪਰ ਕੋਈ ਗੱਲ ਬਣਦੀ ਨਹੀਂ ਗੀ। ਇੱਕ ਕੁੜੀ ਉੱਠ ਕੇ ਕਹਿੰਦੀ ਜੀ, "Why do I need God?" ਇਹ ਪੁਆਇੰਟਡ ਕੁਐਸਚਨ ਹੈ। ਓਕੇ, ਚਲੋ ਮੈਂ ਲੰਬੀ ਗੱਲ ਨਾ ਕਰਾਂ, ਮੁਕਾਵਾਂ। ਇੱਕ ਫਿਰ ਸੈਕੰਡ ਮੀਟਿੰਗ ਦੇ ਵਿੱਚ ਮੈਂ ਕਿਹਾ, ਬੱਚਿਓ ਦੇਖੋ, ਤੁਸੀਂ ਬਰਕਲੇ ਤੋਂ ਫਰਜ਼ ਕਰੋ BSc degree ਲੈਣੀ ਹੈ, ਤੁਸੀਂ ਉਹਦੀ ਕੈਟਾਲਾਗ ਲੱਭ ਲੈਂਦੇ ਹੋ ਤੇ ਉਹਦੇ 'ਚ ਲਿਖਿਆ ਹੁੰਦਾ ਹੈ ਕਿ ਪਹਿਲੇ ਸਾਲ ਆਹ ਕੋਰਸ ਕਰੋ, ਦੂਜੇ ਸਾਲ ਇਹ ਕੋਰਸ, ਤੀਜੇ ਚੌਥੇ ਸਾਲ, ਤੇ ਤੁਸੀਂ ਹਰ ਸਾਲ ਚੰਗੀ ਤਰ੍ਹਾਂ ਘਾਲਣਾ ਕਰਦੇ ਹੋ, ਉਹ ਇੱਕ ਇੱਕ ਕਰਕੇ ਕਾਲਜ ਦੇ ਕੋਰਸ ਪਾਸ ਕਰਦੇ ਹੋ ਤੇ ਤੁਹਾਨੂੰ ਵਾਕਈ ਡਿਗਰੀ ਮਿਲ ਜਾਂਦੀ ਹੈ, ਕਿਉਂਕਿ ਤੁਸੀਂ ਉਸ ਕੈਟਾਲਾਗ ਤੇ ਪੂਰਾ ਟਰਸਟ ਕੀਤਾ ਤੇ ਜੋ ਕਿਹਾ ਉਦਾਂ ਹੀ ਕੀਤਾ।
ਲੇਕਿਨ ਜਦੋਂ ਤੱਕ ਗੁਰੂ ਗ੍ਰੰਥ ਸਾਹਿਬ ਦੇ ਆਉਂਦੇ ਨੇ, ਉਹ ਜੀ ਚਲੋ ਜੀ ਥੋੜ੍ਹਾ ਜਿਹਾ ਇਹ ਨਾ ਕੀਰਤਨ ਸੁਣ ਸੁਣਾ ਕੇ, ਪਰਕਰਮਾ ਕਰ ਕਰਾ ਕੇ, ਲੰਗਰ ਛਕ ਛਕਾ ਕੇ, ਪਾ ਕੇ, ਬਸ ਅਸੀਂ ਗੁਰੂ ਦੇ ਕੀ ਨਾਮ ਸਿੱਖਿਆ ਦੇ ਪਾਤਰ ਬਣ ਸਕਦੇ ਹਾਂ। This is not Sikhi, no. ਪਾਠ ਪੜ੍ਹ ਪੜ੍ਹਾ ਕੇ ਵੀ ਕੀ, ਵੇਦ ਪਾਠ ਸੰਸਾਰ ਕੀ ਧਾਰ, ਪੜ੍ਹ ਪੜ੍ਹ ਪੰਡਤ ਹੋਏ ਖੁਆਰ, ਬਿਨ ਬੂਝੇ ਸਭ ਹੋਏ ਖੁਆਰ। ਇਹ ਜਿਹੜਾ ਨਾ, ਇਹ ਕੱਲਾ ਇਹ ਕਰ ਲੈਣਾ ਨਾਲ ਹੀ ਇਹ ਸਿੱਖੀ ਨਹੀਂ ਬਣਦੀ ਗੀ, ਬਲਕਿ ਸਿੱਖੀ ਨੂੰ ਸਮਝਣਾ ਤੇ ਬੁੱਝਣਾ ਦੋਵਾਂ 'ਚ ਬਹੁਤ ਫਰਕ ਹੈ। ਇਹ ਇੱਕ ਡਿਫਰੈਂਟ ਟਾਪਿਕ ਹੈ, ਇਸ ਵੇਲੇ ਅਸੀਂ ਹੋਰ ਲਵਾਂਗੇ। ਮੈਂ ਜਿਸ ਗੱਲ ਤੇ ਆਉਣ ਦੀ ਕੋਸ਼ਿਸ਼ ਕਰ ਰਿਹਾ ਹਾਂ ਇਹ ਕਿ ਇਸ ਵੇਲੇ it has been though properly pointed out with all the previous speakers. We need lots of education. We need the better institution. We need to somehow fight against inequality. We go to do all those things. Whosoever is supposed to do all those, yes, there are a lot of educated people there. But ਲੇਕਿਨ how much corrupt they are. What is the level of ethics? What is the level of morality? Why is this so spread? Why is it widespread? This is the question. So our question is this: ਕੀ ਸਿੱਖੀ ਸਾਨੂੰ ਉਹ ਐਥਿਕਸ ਤੇ ਮੋਰੈਲਿਟੀ ਸਿਖਾ ਸਕਦੀ ਹੈ? ਇੱਕੋ ਇੱਕ ਜਿਹੜਾ ਜੇ ਮੈਂ ਬਹੁਤਾ ਨਹੀਂ ਜਾਣਾ ਚਾਹੁੰਦਾ ਕਿ ਹੋਰ ਬੜਾ ਕੁਛ ਹੈ, ਤੁਸੀਂ ਸਾਰੇ ਮੇਰੇ ਨਾਲੋਂ ਜ਼ਿਆਦਾ ਜਾਣਦੇ ਹੋ। ਗੱਲ ਸਿਰਫ ਇਹ ਹੈਗੀ ਹੈ ਕਿ ਸਟੂਡੈਂਟਸ ਨੂੰ ਮੈਂ ਕਿਹਾ ਸੀ, ਦੇਖੋ ਬੱਚਿਓ, ਤੁਸੀਂ ਘਾਲਣਾ ਘਾਲਣੇ ਹੋ ਡਿਗਰੀ ਲਈ, ਗਏ ਮੁਸ਼ੱਕਤ ਘਾਲ, ਕਦੇ ਘਾਲਣਾ ਘਾਲੀ ਹੈ? ਹੋ ਕੇ ਤਾਂ ਦੇਖੋ ਤੁਸੀਂ ਥੋੜ੍ਹਾ ਜਿਹਾ। ਗੁਰੂ ਸਾਹਿਬ ਕਹਿੰਦੇ ਨੇ, ਭਰੀਏ ਮਤ ਪਾਪਾ ਕੇ ਸੰਗ, ਉਹ ਧੋਪੈ ਨਾਵਾ ਕੇ ਰੰਗ। ਉਹ ਇੰਨੀ ਮੈਲਾਂ ਚੜ੍ਹੀਆਂ, ਜਨਮ ਜਨਮ ਕੀ ਇੱਕ ਮੈਲ ਲੱਗੀ ਕਾਲਾ ਹੁਆ ਸੁਆਹ, ਖਲੜੀ ਧੋਤੀ ਉਜਲੀ ਨਾ ਹੋਵੀ, ਜੇ ਸੋ ਧੋਵੇ ਪਾਉ। ਤੋ ਇਸ ਕਰਕੇ ਨਾ ਇਹ ਜਿਹੜਾ ਨਾ ਤੁਹਾਨੂੰ ਇਹ ਬਹਿ ਕੇ ਜਿਵੇਂ ਉਸ ਤਰ੍ਹਾਂ ਤੁਸੀਂ ਸਟੱਡੀ ਕਰਦੇ ਹੋ, ਘਾਲਣਾ ਘਾਲਦੇ ਹੋ, ਐਗਜ਼ਾਮ ਪਾਸ ਕਰਦੇ ਹੋ, ਬਿਲਕੁਲ ਇਸੇ ਤਰ੍ਹਾਂ ਤੁਹਾਨੂੰ ਬਹਿ ਕੇ ਸੱਚੇ ਪਾਤਸ਼ਾਹ ਨਾਲ ਜੁੜ ਕੇ ਜਿਵੇਂ ਨਾ ਉਹ ਧੋਪੈ ਨਾਵਾ ਕੇ ਰੰਗ, ਪਤਾ ਨਹੀਂ ਕਿੰਨੀਆਂ ਲੇਅਰ ਨੇ, ਤਿੰਨ ਚੜ੍ਹੀਆਂ, ਹੋ ਸਕਦਾ ਇੱਕ ਬੰਦੇ ਦੇ 2 ਸਾਲਾਂ ਚ ਕੰਮ ਬਣ ਜੇ। ਜਿਹਦੇ ਮੈਲ ਦੀਆਂ ਲੇਅਰਾਂ 20 ਚੜ੍ਹੀਆਂ ਨੇ, ਉਹਨੂੰ 4 ਸਾਲ 5 ਸਾਲ ਹੋ ਗਏ, ਆ ਕੇ ਛੱਡ ਦਿੰਦਾ, ਯਾਰ ਕੁਛ ਨਹੀਂ, ਮੈਂ ਤੇ ਕੋਈ ਬਣਿਆ ਕੁਛ ਨਹੀਂ ਗਾ। ਪਰ ਉਹਨੂੰ ਪਤਾ ਹੋਣਾ ਚਾਹੀਦਾ ਹੈ ਕਿ ਕਰਿਆ ਜਾਵੇ, ਜਦੋਂ ਉਤਰ ਗਈ ਨਾ, ਤੇ ਭਾਈ ਵੀਰ ਸਿੰਘ ਵੀ ਕਹਿੰਦੇ ਆ, ਭਰੀਏ ਮਤ ਪਾਪਾ ਕੇ ਸੰਗ, ਉਹ ਧੋਪੈ ਨਾਵਾ ਕੇ ਰੰਗ। ਉਦੋਂ ਜਦੋਂ ਉਸ ਅਕਾਲ ਪੁਰਖ ਦੇ ਨਾਲ, ਸੋਰਸ ਆਫ ਸਟਰੈਂਥ ਨਾਲ ਜੁੜ ਗਿਆ ਨਾ, ਤੇ ਫੇਰ ਇੱਕਦਮ ਤੁਸੀਂ ਦੇਖੋਗੇ ਕਿ ਤੁਹਾਡੇ ਅੰਦਰ even 3 times more energy to achieve higher level ਆ ਜਾਣਾ ਹੈਗਾ। ਤੁਹਾਡੇ ਅੰਦਰ ਉਹ ਇੱਕ ਚੀਜ਼ ਗਲੋ ਆ ਜਾਣੀ ਹੈ। ਤੁਸੀਂ ਜਿੱਥੇ ਕਿਤੇ ਵਿਚਰੋਗੇ, ਜਿੱਥੇ ਕਿਤੇ ਜਾਓਗੇ, ਤੁਹਾਨੂੰ ਦੇਖ ਕੇ ਕਹਿਣਗੇ, "ਹੈਂ, ਤੇਰੇ ਅੰਦਰ ਇੰਨਾ ਠਰਮਾ, ਸਦਾ ਆਉਂਦੀ ਪ੍ਰਤੀਤੀ, ਤੇਰੇ ਅੰਦਰ ਆਹ ਚੀਜ਼ ਕੌਣ ਆ ਯਾਰ, ਤੇ ਕਿੱਥੇ ਆਉਣਾ ਹੈਗਾ?" ਇਹ ਸਾਡੇ ਤੇ ਵਿਦਇਨ ਰੀਚ ਹੈਗੀ ਬੱਚਿਓ, ਔਰ ਸਾਡੇ ਵੀ ਹੈਗੀ ਹੈ। ਲੇਕਿਨ how come we are missing it? We are not doing that what we ought to do. ਅਸੀਂ ਸਿੱਖੀ ਨੂੰ ਡਿਫਾਈਨ ਕਰ ਲਿਆ ਲਾਟ ਆਫ ਰਿਚੁਅਲਿਸਟਿਕ ਕਰਮ ਕਾਂਡ ਨਾਲ।
ਉਹ ਕਰਨ ਖਾਤਰ ਵੀ ਸਾਨੂੰ we got to get back to that morality and ethics. ਜਿੰਨਾ ਚਿਰ ਉਹ ਅਸੀਂ ਵਾਪਸ ਨਹੀਂ ਲਿਆਵਾਂਗੇ, ਤੇ ਸਿੱਖੀ ਤਾਂ ਕਹਿੰਦੇ ਆ ਉਹ ਤਾਂ ਹੀ ਆਏਗਾ ਜੇ ਤੁਸੀਂ ਇਸ ਤਰ੍ਹਾਂ ਦੇ ਨਾਲ ਮੁਸ਼ੱਕਤ ਕਰੋਗੇ, ਕਹੋਗੇ, ਬੈਠੋਗੇ ਕੋਲੇ, ਕਿਉਂਕਿ ਸਭ ਕਹੇ ਨੇ ਬਿਨ ਸਿਮਸ, I should not go this thing. ਇੱਕ ਭਾਈ ਵੀ ਸੀ ਦੋਹਾਂ, ਮੈਨੂੰ ਲਾਸਟ ਯਾਦ ਆ ਗਿਆ। ਸਾਬਣ ਲਾਲਾ ਧੋਤਾ ਕੋਲਾ ਦੁੱਧ ਦਹੀਂ ਵਿੱਚ ਪਾਇਆ, ਖੁੰਬ ਚਾੜ ਇਹ ਰੰਗਣ ਪੀ ਧਰਿਆ, ਰੰਗ ਨਾ ਇਸ ਵਟਾਇਆ। ਵਿਛੜਿਆਂ ਕਾਲਖ ਸੀ ਆਈ, ਬਿਨ ਮਿਲਿਆ ਨਹੀਂ ਲਹਿੰਦੀ, ਅੰਗ ਅੱਗ ਦੇ ਲਾ ਕੇ ਵੇਖੋ ਚੜ੍ਹਦਾ ਰੂਪ ਸਵਾਇਆ। ਇਹ ਤਾਂ ਸਿਰਫ ਜਦੋਂ ਉਸ ਅਕਾਲ ਪੁਰਖ ਪਰਮਾਤਮਾ ਜੁੜਾਂਗੇ, ਉਦੋਂ ਹੀ ਸਾਡੇ ਅੰਦਰ ਪ੍ਰੋਪਰ ਐਥਿਕਸ ਆਉਣਗੇ। ਫਿਰ humanitarian word will naturally flow out us. All those good things will naturally get out of us. ਸਾਨੂੰ ਗਿਣ ਮਿਣ ਤੋਲ ਕੇ ਨਹੀਂ ਕਰਨੀ ਨਹੀਂ ਪੈਣਗੀ, ਗਿਣ ਮਿਣ ਤੋਲ ਕਰਨੀ ਪੈਣੀ, ਆਪਣੇ ਆਪ ਆਉਣਗੇ। ਇਸ ਕਰਕੇ ਮੇਰਾ ਇੰਨੇ ਸ਼ਬਦਾਂ ਵਿੱਚ ਖਿਮਾ ਚਾਹਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Thank you, Doctor Sahib. Thank you very much for your wise words. ਹੁਣ ਅਸੀਂ ਲਾਸਟ ਵਿੱਚ ਰੋਲ ਆਫ ਟੀਚਰ ਇਨ ਸਿੱਖੀ, ਗੁਰ ਬਿਨ ਘੋਰ।